ਮੈਂ ਹਾਂ ਜੋ ਹਾਂ, ਮੈਂ ਨਾਮੀ ਪਰਮੇਸ਼ਵਰ ਨੇ ਮੈਨੂੰ ਭੇਜਿਆ ਹੈ।
I am what I am, the one who is the one has sent me.
ਪਰਮੇਸ਼ਵਰ ਦੇ ਦਾਸ ਮੂਸਾ ਨੇ ਬੋਲਿਆ,
The servant of Moses told, I am
ਮੈਂ ਹਾਂ, ਉਸ ਪਰਮੇਸ਼ਵਰ ਨੇ ਮੈਨੂੰ ਭੇਜਿਆ ਹੈ।
that God has sent me.
ਉਸ ਪਰਮੇਸ਼ਵਰ ਨੇ ਜਿਸ ਨੇ ਕਿਹਾ ਮੈਂ ਹਾਂ, ਮੈਂ ਹਾਂ,
That God who said, I am, I am.
ਅੱਜ ਬਿਮਾਰੀਆਂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਜਾਂਦੀਆਂ ਰਹਿਣ। ਹਾਲੇਲੂਇਆ। ਜਿਹੜੀਆਂ ਭੈਣਾਂ ਬੇ ਔਲਾਦ ਹਨ, ਉਹ ਆਪਣੇ ਹੱਥਾਂ ਨੂੰ ਆਪਣੇ ਪੇਟ ਦੇ ਉੱਤੇ ਰੱਖੋ। ਜਿਨ੍ਹਾਂ ਦੇ ਪੇਟ ਦੀਆਂ ਸਮੱਸਿਆਵਾਂ ਹਨ, ਉਹ ਆਪਣੇ ਹੱਥਾਂ ਨੂੰ ਆਪਣੇ ਪੇਟ ਦੇ ਉੱਤੇ ਰੱਖੋ, ਕਿਉਂਕਿ ਬੰਦ ਕੁੱਖਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁੱਲ ਰਹੀਆਂ ਹਨ। ਰਸੌਲੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਗਾਇਬ ਹੋ ਰਹੀਆਂ ਹਨ। ਪੱਥਰੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾ ਰਹੀਆਂ ਹਨ। ਹਰ ਤਰ੍ਹਾਂ ਦੀ ਪੇਟ ਦੀ ਬਿਮਾਰੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਖਤਮ ਹੋ ਰਹੀ ਹੈ। ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਗਰਦਨ ਦੇ ਵਿੱਚ ਪ੍ਰੋਬਲਮ ਹੈ, ਉਹ ਆਪਣੇ ਹੱਥ ਆਪਣੀ ਗਰਦਨ ਦੇ ਉੱਤੇ ਰੱਖੋ। ਹਰ ਪ੍ਰਕਾਰ ਦਾ ਸਰਵਾਈਕਲ, ਹਰ ਪ੍ਰਕਾਰ ਦੀ ਗਰਦਨ ਦੀ ਦਰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਹੋ ਰਹੀ ਹੈ।
Guarded.
ਅਤੇ ਉੱਤੇ ਪਹਿਰੇਦਾਰੀ ਕੀਤੀ ਜਾਏਗੀ,
And there will be guards kept all around.
ਅਤੇ ਇਸ ਦੇ ਬਾਵਜੂਦ ਉਹ ਮੁਰਦਿਆਂ ਦੇ ਵਿੱਚੋਂ ਜ਼ਿੰਦਾ ਹੋਏਗਾ।
And thereafter also, he will rise from dead.
ਇਹ ਸਾਰੀ ਸਭਾ ਦੀ ਪ੍ਰਧਾਨਗੀ ਕਰਨ ਵਾਲੇ
And all those who were the chiefs of this assembly,
ਗਿਆਨੀ, ਬੁੱਧਵਾਨ ਤੇ ਫਰੀਸੀ
all those very much wise people and Pharisees and teachers of the law, they knew this thing,
ਇਹ ਜਾਣਦੇ ਸਨ ਕਿ ਯੀਸ਼ੂ ਹੀ ਉਹ ਵਿਅਕਤੀ ਹੈ, ਯੀਸ਼ੂ ਹੀ ਉਹ ਵਿਅਕਤੀ ਹੈ
that Jesus is the one man, that Jesus is the only man who will be killed,
ਜਿਹੜਾ ਮਾਰ ਦਿੱਤਾ ਜਾਏਗਾ ਅਤੇ ਉਹ ਫਿਰ ਮੁਰਦਿਆਂ ਚੋਂ ਜ਼ਿੰਦਾ ਹੋਏਗਾ।
and thereafter he will be risen from the dead.
ਅਤੇ Bible ਇਸੇ ਤਰ੍ਹਾਂ ਹੀ ਦੱਸਦਾ ਆ ਕਿ ਯੀਸ਼ੂ ਮਸੀਹ ਮੁਰਦਿਆਂ ਦੇ ਵਿੱਚੋਂ ਜ਼ਿੰਦਾ ਹੋਏ,
And same way the Bible tells that Jesus Christ rose from the dead.
ਪਰ ਉਹਨਾਂ ਦੀ ਸੋਚ
But their thoughts, was that like this,
ਇਹ ਸੀ ਕਿ ਯਿਸੂ ਜਿੰਦਾ ਕਿਵੇਂ ਹੋਏਗਾ?
that how can Jesus come back to life?
ਯਾਰ, ਕਿਵੇਂ ਜਿੰਦਾ ਹੋਏਗਾ?
Oh, how can he come back to life?
ਉਹਨਾਂ ਦੀ ਇਹ ਜਿਹੜੀ ਹੱਦ ਸੀ,
And the limitations that they had,
ਉਹਨਾਂ ਨੂੰ ਕਈ ਰਾਤਾਂ ਸੌਣ ਨਹੀਂ ਦਿੰਦੀ ਸੀ
and they could not sleep for many nights,
ਕਿ ਯਾਰ, ਜਿਹਨੂੰ ਅਸੀਂ ਮਾਰ ਦਿੱਤਾ,
that the one we have killed,
ਉਹ ਉਹ ਜਿੰਦਾ ਕਿੱਦਾਂ ਹੋ ਸਕਦਾ ਹੈ?
how can he come back to life?
ਅਤੇ ਉਹਨਾਂ ਨੇ ਕਈ ਬੁੱਧੀਮਾਨਾਂ ਨੂੰ ਬੁਲਾਇਆ।
And they might have called many wise people, and they told that it is written in the word that he will rise from dead.
ਉਹਨਾਂ ਨੇ ਦੱਸਿਆ ਕਿ ਵਚਨ ਦੇ ਵਿੱਚ ਲਿਖਿਆ ਆ ਕਿ ਉਹ ਜਿੰਦਾ ਹੋਏਗਾ। ਕਿੱਦਾਂ ਹੋਏਗਾ, ਕਦੋਂ ਹੋਏਗਾ, ਇਹ ਨਹੀਂ ਸਾਨੂੰ ਪਤਾ।
How? When? We do not know.
ਪਰ ਯਾਦ ਰਹੇ, ਇਹ ਰੱਬ ਦੀ ਤਾਕਤ ਸੀ
But beware, it is by the power of God which never finishes and fades away.
ਜਿਹੜੀ ਕਦੇ ਖਤਮ ਨਹੀਂ ਹੁੰਦੀ। ਰੱਬ ਦੀ ਤਾਕਤ ਨੇ ਮਸੀਹ ਨੂੰ ਮੁਰਦਿਆਂ ਚੋਂ ਜ਼ਿੰਦਾ ਕੀਤਾ।
The power of God rose Messiah from the dead people.
ਪਹਿਰੇਦਾਰੀ ਹੋਣ ਦੇ ਬਾਵਜੂਦ
Even after being guarded,
ਬਾਣੀ ਦੱਸਦੀ ਉਹ ਜਿੰਦਾ ਹੋ ਗਿਆ
word says he rose from the dead.
ਅਤੇ ਉਹਨਾਂ ਲੋਕਾਂ ਦੀ ਸ਼ੱਕ ਦਾ ਅੰਤ ਹੋ ਗਿਆ।
And their doubtness was fading away.
ਅਤੇ ਇਹਨਾਂ ਪਹਿਰੇਦਾਰਾਂ ਨੇ ਜਾ ਕੇ ਸ਼ਹਿਰ ਵਿੱਚ ਰੌਲਾ ਪਾਇਆ,
Even those guards went into the city and shouted, "Oh, are you awake?
ਉਹ ਜਾਗਦੇ ਹੋ, ਉਹ ਜਾਗਦੇ ਹੋ, ਮਸੀਹ ਮੁਰਦਿਆਂ ਚੋਂ ਜ਼ਿੰਦਾ ਹੋ ਗਿਆ ਏ।
Oh, wake up! Messiah has risen from the dead."
ਉਹਨਾਂ ਨੇ ਜਵਾਬ ਦਿੱਤਾ, ਇਹ ਕਿਵੇਂ ਹੋ ਸਕਦਾ ਏ?
And they had they answered, "How can this happen?
ਕਬਰ ਬੰਦ ਏ, ਪੱਥਰ ਲੱਗੇ ਹੋਏ ਨੇ, ਸੰਗਲ ਲੱਗੇ ਹੋਏ ਨੇ, ਮੋਹਰਾਂ ਲੱਗੀਆਂ ਹੋਈਆਂ ਨੇ, ਪਹਿਰਾ ਲੱਗਿਆ ਹੋਇਆ ਏ।
Oh, the grave is sealed, and the stone is in its place, and the chains are and the, the guard is on.
ਇਹ ਕਿਵੇਂ ਸੰਭਵ ਆ?
How is it possible?
ਉਹ ਇੱਕ ਮਰਿਆ ਵਿਅਕਤੀ ਜ਼ਿੰਦਾ ਹੋ ਗਿਆ।
Oh, a dead man raised to life.
ਉਹ ਤੁਸੀਂ ਕੀ ਕਹਿ ਰਹੇ ਹੋ?
Oh, what are you talking about?
ਤੁਹਾਨੂੰ ਕੀ ਹੋ ਗਿਆ ਹੈ?
What has happened to you?"
ਉਹਨਾਂ ਨੇ ਰੌਲੀ Bhai, ਉਹ ਤੁਸੀਂ ਸਾਨੂੰ ਮਰਵਾ ਦੇਣਾ ਸੀ।
But they shouted, "Oh, you might have get us killed."
ਉੱਥੇ ਕਬਰਾਂ ਖੁੱਲ ਗਈਆਂ, ਉਹ ਪੱਥਰ ਤਿੜਕ ਗਏ, ਸੰਗਲ ਖੁੱਲ ਗਏ, ਮੋਹਰਾਂ ਤੋੜੀਆਂ ਗਈਆਂ
Oh, but their graves were opened, and the stones were scattered, and the chains were broken. Oh, and the seals were broken.
ਅਤੇ ਯਿਸੂ ਨੂੰ ਅਸੀਂ ਜਿੰਦਾ ਹੋਇਆ ਵੇਖਿਆ।
And we have seen Jesus risen from death.
ਯਿਸੂ ਨੂੰ ਜ਼ਿੰਦਾ ਹੋਇਆ ਵੇਖਿਆ।
And we have seen with our eyes.
Bible ਇਸ ਗੱਲ ਦਾ ਗਵਾਹ ਹੈ
See, Bible is all about that.
ਕਿ ਉਹ ਮੁਰਦਿਆਂ ਚੋਂ ਜ਼ਿੰਦਾ ਹੋਇਆ।
That he rose from the dead.
ਅਸੀਂ ਇਹ ਯਕੀਨ ਕਰਦੇ ਹਾਂ ਕਿ ਯਿਸੂ ਮੁਰਦਿਆਂ ਚੋਂ ਜ਼ਿੰਦਾ ਹੋ ਗਿਆ ਹੈ।
We do believe this. Jesus Christ has risen from the dead.
ਉਹ ਅੱਜ ਵੀ ਜ਼ਿੰਦਾ ਹੈ ਅਤੇ ਉਹ ਲੋਕਾਂ ਦੀਆਂ ਦੁਆਵਾਂ ਸੁਣਦਾ ਹੈ।
He is alive today. And he listens to the prayers of his people.
ਜੇ ਤੁਸੀਂ ਇਹ ਮਹਿਸੂਸ ਕਰਨਾ ਚਾਹੁੰਦੇ ਹੋ,
Do you want to just feel that?
ਅੱਜ ਯਿਸੂ ਦੇ ਨਾਂ 'ਚ ਸਮਰਪਿਤ ਹੋਵੋ
Just, just give your, yourself to the God.
ਅਤੇ ਪ੍ਰਾਰਥਨਾ ਕਰਕੇ ਜਾਓ ਅਤੇ ਜੋ ਵੀ ਤੁਸੀਂ ਅੱਜ ਪ੍ਰਾਰਥਨਾ ਕਰੋਗੇ,
And just pray and go. Whatsoever ye pray for, but beware,
ਪਰ ਧਿਆਨ ਰਹੇ, ਇਹ ਪ੍ਰਾਰਥਨਾ ਕਿਸੇ ਦੇ ਖਿਲਾਫ ਨਾ ਹੋਵੇ
it should not be against any human being.
ਅਤੇ ਇਹ ਦੁਆ ਰੱਬ ਅੱਗੇ ਹੋਵੇ।
And it should be in front of God.
ਇਦਾਂ ਦੀ ਦੁਆ ਹੋਵੇ ਜਿਹੜੀ ਸਭ ਦੇ ਭਲੇ ਵਾਸਤੇ ਹੋਵੇ।
It should be such sort of prayer. It should be for the goodness of all.
ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਯਿਸ਼ੂ ਮਸੀਹ ਅੱਜ, ਕੱਲ ਅਤੇ ਜੁਗੋ ਜੁਗ ਇੱਕੋ ਜਿਹਾ ਪਰਮੇਸ਼ਰ ਹੈ
And I want to tell you today, Jesus is today, tomorrow, and forever, same God.
ਅਤੇ ਉਹ ਕਦੇ ਬਦਲਦਾ ਨਹੀਂ ਹੈ।
And He never changes.
ਅੱਜ ਸਾਨੂੰ ਬਦਲਣ ਦੀ ਜ਼ਰੂਰਤ ਹੈ।
We need to change ourselves.
ਯਿਸ਼ੂ ਮਸੀਹ ਇੱਕ ਪਾਪੀ ਮਨੁੱਖ ਲਈ ਆਏ।
Jesus Christ came for the sinner like us.
ਜੇ ਤੁਸੀਂ ਅੱਜ ਇਹ ਵਿਸ਼ਵਾਸ ਕਰਦੇ ਹੋ ਕਿ ਅਸੀਂ ਪਾਪੀ ਹਾਂ ਅਤੇ ਉਹ ਤੁਹਾਡੇ ਪਾਪਾਂ ਨੂੰ ਮਾਫ ਕਰ ਦੇਗਾ।
And if you do believe that, that I am a sinner, and He will just uh, forgive you of all your sins.
ਆਈਏ ਆਪਣੀਆਂ ਅੱਖਾਂ ਨੂੰ ਬੰਦ ਕਰੀਏ।
Kindly close your eyes.
Please ਕਿਰਪਾ ਕਰਕੇ ਅੱਖਾਂ ਨੂੰ ਬੰਦ ਕਰੀਏ।
Please close your eyes.
ਸਭ ਵਿਅਕਤੀ ਆਪਣੀਆਂ ਅੱਖਾਂ ਨੂੰ ਬੰਦ ਕਰ ਲੈਣ।
Kindly, all the multitude, close your eyes.
ਇੱਕ ਮੌਕਾ ਹੈ ਜਦੋਂ ਅਸੀਂ ਇਹ ਮੰਨ ਲਈਏ
It's a moment for you. Then when we just give ourselves that yes, we are sinners.
ਕਿ ਅਸੀਂ ਪਾਪੀ ਆਦਮੀ ਹਾਂ ਅਤੇ ਜਾਣੇ ਅਣਜਾਣੇ ਵਿੱਚ ਬਹੁਤ ਸਾਰੇ ਪਾਪ ਕੀਤੇ ਹਨ।
And knowingly, unknowingly, we have sinned.
ਜਦ ਅਸੀਂ ਇਹ ਮੰਨ ਲੈਂਦੇ ਹਾਂ
When we believe this, and the Bible says, oh, God just forgives you of all your sins.
ਅਤੇ Bible ਦੱਸਦਾ ਹੈ, ਪਰਮੇਸ਼ਵਰ ਮਾਫ ਕਰ ਦਿੰਦੇ ਹਨ। ਪਰ ਯਿਸੂ ਮਸੀਹ ਦੇ ਵਸੀਲੇ ਦੇ ਨਾਲ,
But by the name of Jesus Christ,
ਯਿਸੂ ਮਸੀਹ ਨੇ ਇੱਕੋ ਹੀ ਗੱਲ ਕਹੀ ਹੈ
Jesus Christ only told one thing,
ਕਿ ਤੁਸੀਂ ਸਭ ਦੇ ਨਾਲ ਪਿਆਰ ਕਰੋ,
that you love all.
ਸਭ ਦੇ ਨਾਲ ਪਿਆਰ ਕਰੋ, ਕਿਉਂਕਿ ਪਰਮੇਸ਼ਵਰ ਸਭ ਦੇ ਨਾਲ ਪਿਆਰ ਕਰਦੇ ਹਨ।
Love all. Because God, God loves everybody.
ਉਹ ਕਿਸੇ ਦੇ ਨਾਲ ਨਫ਼ਰਤ ਨਹੀਂ ਕਰਦੇ,
He doesn't reject anybody.
ਕਿਉਂਕਿ ਜਦੋਂ ਆਪਣੇ ਸੂਰਜ ਨੂੰ ਭੇਜਦਾ ਏ
Because when He sends His sunshine,
ਅਤੇ ਉਹ ਸਾਰਿਆਂ ਉੱਤੇ ਰੋਸ਼ਨੀ ਲੈ ਕੇ ਆਉਂਦਾ ਏ,
and it brings the sunlight on all,
ਸਾਰਿਆਂ ਉੱਤੇ ਰੋਸ਼ਨੀ ਲੈ ਕੇ ਆਉਂਦਾ ਏ।
and it become uh, brings sunlight shine on all.
ਅਤੇ ਜਦੋਂ ਬਾਰਿਸ਼ ਨੂੰ ਭੇਜਦਾ ਏ
And when He brings rain,
ਅਤੇ ਜਿਹੜੀ ਸੁੱਕੀ ਧਰਤੀ ਨੂੰ ਸਿੰਜਦੀ ਹੈ
and all that barren and dry land,
ਅਤੇ ਉਹ ਸਾਰਿਆਂ ਦੀ ਧਰਤੀ ਤੇ ਮੀਂਹ ਪਾਉਂਦਾ ਏ।
and yes, there is rain on all those lands also.
ਧਰਤੀ ਪਰਮੇਸ਼ਵਰ ਦੀ ਹੈ।
Oh, the land belongs to the Lord.
ਅਸੀਂ ਛੋਟੇ-ਛੋਟੇ ਟੁਕੜਿਆਂ ਤੇ ਕਬਜ਼ੇ ਕੀਤੇ ਹੋਏ ਨੇ।
Oh, we have just kept ourselves on small pieces of land.
ਸਾਰੀਆਂ ਚੀਜ਼ਾਂ ਪਰਮੇਸ਼ਵਰ ਦੀਆਂ ਨੇ।
Everything belongs to God.
ਆਦਮੀ ਦੇ ਕੋਲ ਕੁਝ ਨਹੀਂ ਆ,
God has nothing, anything of His own.
ਕੁਝ ਨਹੀਂ ਹੈ।
Oh, nothing He possesses.
ਇੱਕ ਚੱਲਦਾ ਫਿਰਦਾ ਪੁਤਲਾ ਏ
Oh, He's an idol just walking around.
ਅਤੇ ਉਸ ਪੁਤਲੇ ਦੇ ਅੰਦਰ ਉਹਦੀ ਇੱਕ ਹਵਾ ਆਉਂਦੀ ਤੇ ਜਾਂਦੀ ਹੈ।
An air blowing in that idol.
ਜਿੰਨਾ ਚਿਰ ਉਹ ਹਵਾ ਆਉਂਦੀ ਤੇ ਜਾਂਦੀ ਹੈ,
And the time that air goes and comes,
ਅਸੀਂ ਇੱਕ ਬਹੁਤ ਤਾਕਤਵਰ ਵਿਅਕਤੀ ਹਾਂ।
we are a powerful human being.
ਜਦ ਉਹਦੀ ਹਵਾ ਬੰਦ ਹੋ ਜਾਂਦੀ ਹੈ,
And when that air stops,
ਅਸੀਂ ਮਿੱਟੀ ਦੇ ਵਿੱਚੋਂ ਬਣੇ ਹਾਂ।
oh, From the clay mud.
ਅਤੇ ਮਿੱਟੀ ਵਿੱਚ ਮਿਲ ਜਾਂਦੇ ਆ।
Oh, we go into the mud.
ਕੁਝ ਲੋਕਾਂ ਨੂੰ ਦੁਨੀਆ ਯਾਦ ਰੱਖਦੀ ਹੈ
Oh, there are some people who whom this world reminds.
ਅਤੇ ਕੁਝ ਸਾਲਾਂ ਦੇ ਬਾਅਦ ਹੌਲੀ ਹੌਲੀ ਉਸ ਨੂੰ ਭੁੱਲ ਜਾਂਦੀ ਹੈ।
And after few years, just forgets those people.
ਪਰ ਪਰਮੇਸ਼ਵਰ ਪਿਤਾ ਨੇ ਇੱਕ ਰਸਤਾ ਬਣਾਇਆ ਹੈ
But Father God has created one way
ਅਤੇ ਉਹ ਯਿਸੂ ਮਸੀਹ ਦੇ ਦੁਆਰਾ ਬਣਾਇਆ ਹੈ।
and created by Jesus Christ Himself.
ਉਸ ਦਾ ਵਚਨ ਕਹਿੰਦਾ ਹੈ, ਮੈਂ ਤੁਹਾਡੇ ਨਾਮ ਆਪਣੀਆਂ ਹਥੇਲੀਆਂ ਦੇ ਉੱਤੇ ਲਿਖੇ ਹੋਏ ਨੇ।
His word says like this. See, I have written your names on the palm of my hand.
ਮੈਂ ਤੁਹਾਨੂੰ ਕਦੇ ਭੁੱਲਦਾ ਨਹੀਂ ਹਾਂ।
I do never forget you.
ਤੁਸੀਂ ਮੈਨੂੰ ਆਪਣਾ ਜੀਵਨ ਦਿਓ।
Give me thy lives.
ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਹੋ ਰਹੀ ਹੈ।
And the grace of God is coming upon you all.
ਪਰਮੇਸ਼ਵਰ ਦੀ ਕਿਰਪਾ ਤੁਹਾਡੇ ਉੱਤੇ ਹੋ ਰਹੀ ਹੈ।
Oh, God's grace is coming upon you all.
ਪਰ ਜੇ ਤੁਸੀਂ ਆਪਣਾ ਦਿਲ ਖੋਲੋਗੇ
But if you open up your hearts,
ਅਤੇ ਯੀਸ਼ੂ ਮਸੀਹ ਜੀ ਨੇ ਵਚਨ ਦੇ ਵਿੱਚ ਕਿਹਾ ਹੈ,
and uh, Jesus Christ told in His word,
ਜੇ ਕੋਈ ਮੇਰੀ ਆਵਾਜ਼ ਸੁਣੇ
if someone hears my voice
ਅਤੇ ਆਪਣੇ ਦਿਲ ਦਾ ਦਰਵਾਜ਼ਾ ਖੋਲੇ
and opens the door of his heart, then I will come into his heart
ਅਤੇ ਮੈਂ ਉਸ ਦੇ ਅੰਦਰ ਆਵਾਂਗਾ ਅਤੇ ਮੈਂ ਉਸ ਦੇ ਨਾਲ ਪ੍ਰਸ਼ਾਦ ਛਕਾਂਗਾ।
and I will have supper with him.
ਪਰਮੇਸ਼ਵਰ ਤੁਹਾਨੂੰ ਪਿਆਰ ਕਰਦੇ ਹਨ।
And God loves you.
ਪਰਮੇਸ਼ਵਰ ਤੁਹਾਨੂੰ ਪਿਆਰ ਕਰਦੇ ਹਨ।
Oh, God loves you.
ਜੇ ਤੁਸੀਂ ਜਾਣੇ ਅਣਜਾਣੇ ਵਿੱਚ ਕੁਝ ਗੁਨਾਹ ਕੀਤੇ ਹਨ,
If you have knowingly, unknowingly, just you have sinned,
ਪਾਪ ਕੀਤੇ ਹਨ, ਤੇ ਅੱਜ ਤੁਸੀਂ ਉਹਨਾਂ ਪਾਪਾਂ ਦੀ ਮਾਫੀ ਮੰਗ ਸਕਦੇ ਹੋ
this is the time you should repent of all your sins.
ਅਤੇ ਪਰਮੇਸ਼ਵਰ ਤੁਹਾਨੂੰ ਮਾਫ ਕਰਨਾ ਚਾਹੁੰਦੇ ਹਨ।
And God wants to just forgive you.
ਭਾਵੇਂ ਅਸੀਂ ਪਰਮੇਸ਼ਵਰ ਦੇ ਨਾਲ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਹਾਂ,
Might be that we might be into Jesus for longer time.
ਕੁਝ ਇਹੋ ਜਿਹੇ ਪਾਪ ਹੁੰਦੇ ਨੇ
There are some sins in our life
ਜਿਹੜੇ ਅਸੀਂ ਲਗਾਤਾਰ ਕਰਦੇ ਆ ਰਹੇ ਹਾਂ
which we are continuously doing again and again.
ਅਤੇ ਅਸੀਂ ਉਹਨਾਂ ਨੂੰ ਅੱਜ ਛੱਡਣਾ ਹੈ,
We need to leave those sins.
ਅਸੀਂ ਉਹਨਾਂ ਨੂੰ ਤਿਆਗਣਾ ਹੈ
We need to shun those sins.
ਅਤੇ ਪਰਮੇਸ਼ਵਰ ਅੱਜ ਤੁਹਾਨੂੰ ਉਸ ਤੋਂ ਆਜ਼ਾਦੀ ਦੇਣਾ ਚਾਹੁੰਦੇ ਨੇ।
And God wants to just free you from those sins.
ਆਈਏ ਆਪਣੀਆਂ ਅੱਖਾਂ ਨੂੰ ਬੰਦ ਰੱਖੀਏ ਤੇ ਆਪਣੇ ਹੱਥਾਂ ਨੂੰ ਜੋੜ ਲਈਏ
Kindly close your eyes and fold your hands.
ਅਤੇ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੀਏ
And kindly pray, pray with me.
ਤੇ ਅੱਜ ਆਪਣੇ ਪਾਪਾਂ ਦੀ ਮਾਫੀ ਮੰਗ ਲਈਏ।
And kindly ask forgiveness for your sins.
ਪਰਮੇਸ਼ਵਰ ਦਾ ਵਚਨ ਕਹਿੰਦਾ ਹੈ, ਜੇ ਤੁਸੀਂ ਆਪਣੇ ਪਾਪਾਂ ਦੀ ਮਾਫੀ ਮੰਗ ਲਓਗੇ
The word of God says, if you ask forgiveness of all your sins,
ਅਤੇ ਤੁਹਾਡੇ ਪਾਪ ਮਾਫ ਕਰ ਦਿੱਤੇ ਜਾਣਗੇ।
and then your sins will be forgiven.
ਸਿਰਫ ਪਾਪਾਂ ਦੀ ਦੀਵਾਰ ਹੈ,
Oh, the a wall of sins.
ਜਦ ਤੁਸੀਂ ਇਸ ਨੂੰ ਤੋੜ ਦਵੋਗੇ
If you break by yourself this wall,
ਪਰਮੇਸ਼ਵਰ ਤੁਹਾਡੇ ਦਿਲਾਂ ਤੇ ਰਾਜ ਕਰਨਗੇ।
God will come and glorify Himself in your heart.
ਆਈਏ ਮੇਰੇ ਨਾਲ ਬੋਲੀਏ।
Kindly speak with me.
ਸਵਰਗੀ ਪਿਤਾ ਜੀ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਜਾਣੇ ਅਣਜਾਣੇ ਵਿੱਚ
Father God, in the name of Jesus Christ, knowingly or unknowingly, whatsoever sins I have done, I ask forgiveness for all sins.
ਮੈਂ ਜੋ ਵੀ ਪਾਪ ਕੀਤੇ ਹਨ, ਮੈਂ ਉਹਨਾਂ ਦੀ ਮਾਫੀ ਮੰਗਦਾ ਹਾਂ। ਮੇਰੇ ਜੀਵਨ ਵਿੱਚ ਆਓ,
Can please come in my life.
ਮੇਰੇ ਪਾਪ ਮਾਫ ਕਰੋ, ਮੇਰੀ ਬੇਨਤੀ ਪ੍ਰਵਾਨ ਕਰੋ।
Kindly forgive me my sins. Please Just remember me.
ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਵਿੱਚ ਅਸੀਂ ਮੰਗਦੇ ਹਾਂ, ਆਮੀਨ।
In the name of Jesus, living name of Jesus, I ask thee.
ਪ੍ਰਭੂ ਯਿਸੂ ਮਸੀਹ ਜੀ ਦੇ ਮੁਰਦਿਆਂ ਵਿੱਚੋਂ ਮੁੜ ਕੇ ਜੀ ਉੱਠਣ ਦੀਆਂ ਆਪ ਸਭ ਜੀ ਨੂੰ ਲੱਖ ਲੱਖ ਮੁਬਾਰਕਾਂ। Thank you. ਸੋ ਇਹਦੇ ਨਾਲੋਂ ਵੱਡੀ ਖੁਸ਼ੀ ਦੀ ਗੱਲ ਸਾਡੇ ਲਈ ਨਹੀਂ ਹੋ ਸਕਦੀ ਕਿ ਸਾਡਾ ਪਰਮੇਸ਼ਰ ਜਿਹਦੀ ਉਪਾਸਨਾ ਅਸੀਂ ਕਰਦੇ ਹਾਂ, ਉਹ ਮੁਰਦਾ ਨਹੀਂ ਹੈ, ਉਹ ਅੱਜ ਵੀ ਜ਼ਿੰਦਾ ਹੈ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਜੀ ਨੇ ਸਾਡੇ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਸਾਡੀਆਂ ਗਲਤੀਆਂ ਦੇ ਅੱਗੇ ਉਹ ਖੜੇ ਹੋ ਗਏ। ਉਹਨਾਂ ਨੇ ਕਿਹਾ, ਮੇਰੇ ਧੀਆਂ ਅਤੇ ਪੁੱਤਰ ਬਚਾਏ ਜਾਣ, ਇਹਨਾਂ ਦੇ ਬਦਲੇ ਮੈਂ ਆਪਣਾ ਬਦਨ ਸੂਲੀ ਤੇ ਦੇਵਾਂਗਾ। ਹਾਲੇਲੂਇਆ। ਜੇਕਰ ਤੁਸੀਂ ਸੱਚਮੁੱਚ ਪਰਮੇਸ਼ਰ ਦੇ ਹਜ਼ੂਰੋਂ ਕੁਝ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੋਈ ਵੀ ਬਹੁਤ ਵੱਡੀ ਤਪੱਸਿਆ ਨਹੀਂ ਕਰਨੀ ਪੈਣੀ। ਸਿਰਫ ਯਿਸੂ ਮਸੀਹ ਜੀ ਦੀ ਉਸ ਪਵਿੱਤਰ ਕੁਰਬਾਨੀ ਨੂੰ ਹਮੇਸ਼ਾ ਆਪਣੇ ਦਿਲ ਵਿੱਚ ਜਿੰਦਾ ਰੱਖਣਾ ਹੋਵੇਗਾ ਕਿ ਉਹਨੇ ਜੋ ਵੀ ਕੀਤਾ ਸਿਰਫ ਸਾਡੇ ਲਈ ਕੀਤਾ, ਸਾਡੇ ਗੁਨਾਹਾਂ ਲਈ ਕੀਤਾ, ਤਾਂ ਜੋ ਅਸੀਂ ਬਚਾਏ ਜਾ ਸਕੀਏ। ਕਿਉਂਕਿ ਵਚਨ ਚ ਏਦਾਂ ਲਿਖਿਆ ਹੈ, ਜੋ ਵੀ ਨਿਹਚਾ ਕਰੇਗਾ ਉਹ ਨਾਸ਼ ਨਾ ਹੋਵੇਗਾ, ਸਗੋਂ ਬਚਾਇਆ ਜਾਵੇਗਾ। ਪਰ ਉਹ ਕੀ ਨਿਹਚਾ ਕਰੇਗਾ? ਇਹੀ ਨਿਹਚਾ ਕਿ ਜਗਤ ਦਾ ਚਾਨਣ ਯਿਸੂ ਮਸੀਹ ਹੈ। ਜੋ ਕੋਈ ਉਹਦੇ ਪਿੱਛੇ ਚੱਲੇਗਾ ਉਹ ਹਨੇਰੇ ਵਿੱਚ ਨਾ ਰਹੇਗਾ। ਹਾਲੇਲੂਇਆ। ਤੇ ਅੱਜ ਇਸ ਖੁਸ਼ੀ ਦੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਖੁਸ਼ ਰਹਿਣ ਦੀਆਂ ਦੋ ਚਾਰ ਗੱਲਾਂ ਦੱਸਾਂਗੀ। ਕਿਰਪਾ ਕਰਕੇ ਉਹ ਲੋਕ ਆਪਣੇ ਹੱਥ ਖੜੇ ਕਰਨ ਜਿਹੜੇ ਆਪਣੇ ਦਿਲ ਵਿੱਚ ਉਦਾਸੀ ਨੂੰ ਮਹਿਸੂਸ ਕਰਦੇ ਹਨ ਔਰ ਸੋਚਦੇ ਹਨ ਕਿ ਉਹ ਆਪਣੀ ਜ਼ਿੰਦਗੀ ਤੋਂ ਖੁਸ਼ ਨਹੀਂ ਹਨ। ਇਸ ਵਚਨ ਤੋਂ ਬਾਅਦ ਆਪਾਂ ਫੇਰ ਹੱਥ ਖੜੇ ਕਰਾਂਗੇ ਔਰ ਅਸੀਂ ਆਪਣੀ ਗਿਣਤੀ ਦੇਖਾਂਗੇ ਕਿ ਕਿੰਨਿਆਂ ਨੂੰ ਪਰਮੇਸ਼ਰ ਨੇ ਉਹਨਾਂ ਦੀ ਉਦਾਸੀ ਦੇ ਵਿੱਚੋਂ ਬਾਹਰ ਕੱਢਿਆ। ਹਾਲੇਲੂਇਆ। ਕਿਉਂਕਿ ਡੈਫੀਨੇਟਲੀ ਤੁਸੀਂ ਸੁਣਦਿਆਂ ਸੁਣਦਿਆਂ ਆਪਣੀ ਉਦਾਸੀ ਦੇ ਵਿੱਚੋਂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਬਾਹਰ ਆ ਜਾਓਗੇ। ਹਾਲੇਲੂਇਆ। ਸਾਡੇ ਕੋਲ ਸਭ ਤੋਂ ਪਹਿਲਾ ਤੇ ਵੱਡਾ ਕਾਰਨ ਖੁਸ਼ ਰਹਿਣ ਦਾ ਇਹ ਹੈ, ਅਸੀਂ ਦੇਖਾਂਗੇ ਪਵਿੱਤਰ Bible ਦੇ ਵਿੱਚੋਂ ਫਿਲਿੱਪੀਆਂ ਦੀ ਪੁਸਤਕ ਉਸ ਦਾ ਚਾਰ ਨੰਬਰ ਅਧਿਆਏ ਔਰ ਉਸ ਦੀ ਤੇਰਾਂ ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ ਹੈ, ਉਹਦੇ ਵਿੱਚ ਜੋ ਮੈਨੂੰ ਬਲ ਦਿੰਦਾ ਹੈ ਮੈਂ ਸਭੋ ਕੁਝ ਕਰ ਸਕਦਾ ਹਾਂ। ਹਾਲੇਲੂਇਆ।
ਤੁਸੀਂ ਕਿਉਂ ਉਦਾਸ ਹੋ? ਵਚਨ ਨੇ ਤਾਂ ਤੁਹਾਨੂੰ ਉਹ ਅਥਾਰਟੀ ਦਿੱਤੀ ਹੈ ਜਿਹੜੀ ਕੋਈ ਵੀ ਦੁਨੀਆ ਦੀ ਤਾਕਤ ਤੁਹਾਨੂੰ ਆਥੋਰਾਈਜ਼ ਨਹੀਂ ਕਰ ਸਕਦੀ। ਕਹਿੰਦਾ ਮੈਂ ਸਭ ਕੁਝ ਕਰ ਸਕਦਾ ਹਾਂ। ਕਿੱਦਾਂ ਕਰ ਸਕਦਾ ਹਾਂ? ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਬਲ ਦਿੰਦਾ ਹੈ। ਤੁਹਾਡਾ ਜੋ ਵੀ ਕਾਰਨ ਹੋਵੇ ਉਦਾਸ ਰਹਿਣ ਦਾ, ਤੁਸੀਂ ਉਸ ਕਾਰਨ ਦੇ ਵਿੱਚੋਂ ਬਾਹਰ ਨਿਕਲ ਸਕਦੇ ਹੋ। ਕਿੱਦਾਂ ਨਿਕਲ ਸਕਦੇ ਹੋ? ਪਰਮੇਸ਼ਵਰ ਜੀ ਦੀ ਸਾਮਰਥ ਦੇ ਨਾਲ। ਅਗਰ ਤੁਸੀਂ ਕਲੇਸ਼ ਦੇ ਵਿੱਚ ਹੋ ਤੇ ਤੁਹਾਨੂੰ ਸਾਮਰਥ ਹੈ ਪਰਮੇਸ਼ਵਰ ਦੀ ਮਿਲੀ ਕਿ ਤੁਸੀਂ ਉਸ ਕਲੇਸ਼ ਦੇ ਵਿੱਚੋਂ ਸ਼ਾਂਤੀ ਦੇ ਵਿੱਚ ਆ ਜਾਓ, ਕਿਉਂਕਿ ਵਚਨ ਨੇ ਸਾਡੇ ਨਾਲ ਵਾਅਦਾ ਕੀਤਾ ਹੈ, ਮੈਂ ਸਭ ਕੁਝ ਕਰ ਸਕਦਾ ਹਾਂ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਅਤੇ ਜ਼ੋਰ ਬਖਸ਼ਦਾ ਹੈ। ਔਰ ਜਦੋਂ ਤੁਸੀਂ ਇਹੋ ਜਿਹੀ ਹਾਲਤ ਵਿੱਚ ਹੋ ਜਿਹੜੀ ਤੁਹਾਨੂੰ ਉਦਾਸੀ ਵਿੱਚ ਲੈ ਕੇ ਜਾਂਦੀ ਹੈ, ਤਾਂ ਤੁਸੀਂ ਪ੍ਰਾਰਥਨਾ ਕਰੋ, ਪ੍ਰਭੂ ਤੁਸੀਂ ਮੈਨੂੰ ਸਾਮਰਥ ਦਿੰਦੇ ਹੋ ਇਸ ਹਾਲਤ ਚੋਂ ਬਾਹਰ ਨਿਕਲਣ ਦੀ। ਪ੍ਰਭੂ ਤੁਸੀਂ ਮੈਨੂੰ ਸਾਮਰਥ ਦਿੱਤੀ ਹੈ ਇਹ ਕਲੇਸ਼ ਨੂੰ ਮੇਰੇ ਘਰ ਦੇ ਵਿੱਚੋਂ ਬਾਹਰ ਕੱਢ ਦੇਣ ਦੀ। ਪ੍ਰਭੂ ਜੀ ਤੁਸੀਂ ਮੈਨੂੰ ਸਾਮਰਥ ਦਿੱਤੀ ਹੈ ਮੈਂ ਇਹਨਾਂ ਬਿਮਾਰੀਆਂ ਚੋਂ ਬਾਹਰ ਆ ਜਾਵਾਂ, ਕਿਉਂਕਿ ਵਚਨ ਦੇ ਵਿੱਚ ਇਦਾਂ ਲਿਖਿਆ ਹੈ, ਤੁਸੀਂ ਉਹ ਕੰਮ ਵੀ ਕਰੋਗੇ ਜਿਹੜੇ ਮੈਂ ਕਰਦਾ ਹਾਂ, ਸਗੋਂ ਉਸ ਨਾਲੋਂ ਵੀ ਵੱਡੇ ਕੰਮ ਕਰੋਗੇ। ਪ੍ਰਭੂ ਯਿਸੂ ਮਸੀਹ ਜੀ ਰੋਗੀਆਂ ਨੂੰ ਚੰਗੇ ਕਰਦੇ ਸੀ। ਸੋ ਤੁਸੀਂ ਆਪਣੇ ਰੋਗਾਂ ਤੋਂ ਚੰਗਿਆਈ ਪਾ ਸਕਦੇ ਹੋ, ਕਿਉਂਕਿ ਪਰਮੇਸ਼ਵਰ ਨੇ ਕਿਹਾ ਤੁਸੀਂ ਉਹ ਕੰਮ ਵੀ ਕਰੋਗੇ ਜਿਹੜੇ ਮੈਂ ਕਰਦਾ ਹਾਂ, ਸਗੋਂ ਉਸ ਨਾਲੋਂ ਵੀ ਵੱਡੇ ਕੰਮ ਕਰੋਗੇ। ਤੁਹਾਨੂੰ ਆਪਣੀਆਂ ਅੱਖਾਂ ਮਨੁੱਖਾਂ ਤੇ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਵਚਨ ਦੇ ਵਿੱਚ ਐਦਾਂ ਲਿਖਿਆ ਹੈ, ਕਹਿੰਦਾ ਮੈਂ ਉਹਨਾਂ ਤੋਂ ਖੁਸ਼ ਨਹੀਂ ਹੁੰਦਾ ਜਿਹੜੀਆਂ ਆਪਣੀਆਂ ਅੱਖਾਂ ਹਾਕਮਾਂ ਦੇ ਉੱਤੇ ਲਾਉਂਦੇ ਹਨ, ਕਿਉਂ ਜੋ ਜਦ ਉਹ ਮਰ ਜਾਣਗੇ ਤੇ ਉਹਨਾਂ ਦੇ ਸਾਰੇ ਪ੍ਰਯੋਜਨ ਨਾਸ ਹੋ ਜਾਣਗੇ। ਅਸੀਂ ਆਪਣਾ ਵਿਸ਼ਵਾਸ ਮਨੁੱਖਾਂ ਤੇ ਰੱਖਦੇ ਹਾਂ। ਹੋ ਸਕਦਾ ਹੈ ਤੁਸੀਂ ਕਿਸੇ ਡਾਕਟਰ ਦੇ ਉੱਤੇ ਆਸ ਰੱਖੀ ਹੋਵੇ ਕਿ ਜਦ ਤੁਸੀਂ ਉੱਥੇ ਜਾਓਗੇ ਉਹ ਤੁਹਾਨੂੰ ਟਰੀਟ ਕਰੇਗਾ ਤੇ ਤੁਸੀਂ ਸ਼ਿਫਾ ਪਾਓਗੇ। ਹੋ ਸਕਦਾ ਤੁਸੀਂ ਆਪਣੀ ਆਸ ਕਿਸੇ ਜੰਤਰ ਮੰਤਰ ਵਾਲੇ ਉੱਤੇ ਰੱਖੀ ਹੋਵੇ ਕਿ ਉਹ ਤੁਹਾਨੂੰ ਕੁਝ ਪੜ੍ਹ ਕੇ ਦੇਵੇਗਾ ਤੇ ਤੁਹਾਡੇ ਹਾਲਾਤ ਬਦਲ ਜਾਣਗੇ। ਹੋ ਸਕਦਾ ਤੁਸੀਂ ਆਪਣੀ ਆਸ ਕਿਸੇ ਹਾਕਮ ਦੇ ਉੱਤੇ ਰੱਖੀ ਹੋਵੇ ਕਿ ਉਹ ਤੁਹਾਡੇ ਲਈ ਸਿਫਾਰਿਸ਼ ਕਰੇਗਾ ਤੇ ਤੁਸੀਂ ਨੌਕਰੀ ਦੇ ਉੱਤੇ ਟਿਕ ਜਾਓਗੇ, ਪਰ ਤੁਹਾਡੇ ਲਈ ਇਹ ਕਰਨਾ ਗਲਤ ਹੈ। ਹੋ ਸਕਦਾ ਤੁਹਾਡੇ ਉਹਦੇ ਤੱਕ ਪਹੁੰਚਣ ਤੋਂ ਪਹਿਲਾਂ ਉਹ ਮਰ ਜਾਵੇ, ਤਾਂ ਫਿਰ ਤੁਸੀਂ ਕਿੱਥੇ ਜਾਵੋਗੇ? ਪਰ ਕਹਿੰਦਾ ਧੰਨ ਹੈ ਉਹ ਮਨੁੱਖ ਜਿਹੜਾ ਆਪਣਾ ਭਰੋਸਾ ਯਹੋਵਾ ਪਰਮੇਸ਼ਵਰ ਦੇ ਉੱਤੇ ਰੱਖਦਾ ਹੈ, ਕਿਉਂ ਜੋ ਉਹ ਉਹਦੇ ਮਨੋਰਥਾਂ ਨੂੰ ਪੂਰਾ ਕਰੇਗਾ। ਹਾਲੇਲੂਇਆ।
ਕਿਉਂਕਿ ਸਾਡਾ ਪਰਮੇਸ਼ਵਰ ਕਦੇ ਵੀ ਨਾਸ਼ ਹੋਣ ਵਾਲਾ ਪਰਮੇਸ਼ਵਰ ਨਹੀਂ ਹੈ। ਜਦੋਂ ਅਸੀਂ ਆਪਣੇ ਮਨ ਦੀਆਂ ਗੱਲਾਂ ਪਰਮੇਸ਼ਵਰ ਜੀ ਦੇ ਅੱਗੇ ਰੱਖਾਂਗੇ, ਉਹ ਤੁਹਾਨੂੰ ਕਲੇਸ਼ ਚੋਂ ਬਾਹਰ ਕੱਢਣਗੇ, ਉਹ ਤੁਹਾਨੂੰ ਬਿਮਾਰੀਆਂ ਤੋਂ ਵੀ ਚੰਗਾ ਕਰਨ ਦੀ ਸਾਮਰਥ ਰੱਖਦੇ ਹਨ ਔਰ ਤੁਹਾਨੂੰ ਤੁਹਾਡੀਆਂ ਨੌਕਰੀਆਂ ਤੇ ਪਹੁੰਚਾਉਣ ਦੀ, ਸਗੋਂ ਉਹਨਾਂ ਵਿੱਚ ਤਰੱਕੀਆਂ ਦੇਣ ਦੀ ਵੀ ਸਾਮਰਥ ਰੱਖਦੇ ਹਨ। ਉਹ ਤੁਹਾਨੂੰ ਤੁਹਾਡੇ ਕਰਜ਼ੇ ਮਾਫ ਕਰਨਗੇ। ਔਰ ਤੁਸੀਂ ਕਿਸ ਤਰੀਕੇ ਨਾਲ ਸਭ ਕੁਝ ਕਰ ਸਕਦੇ ਹੋ? ਵਚਨ 'ਚ ਲਿਖਿਆ ਹੈ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਫਿਰ ਤੁਸੀਂ ਕਿਉਂ ਉਦਾਸ ਹੋ? ਕੀ ਤੁਸੀਂ ਪਰਮੇਸ਼ਵਰ ਦੇ ਕੋਲੋਂ ਆਪਣੇ ਲਈ ਖੁਸ਼ੀ ਕਦੇ ਨਹੀਂ ਮੰਗੀ? ਪਰ ਤੁਸੀਂ ਕਦੀ ਕੋਸ਼ਿਸ਼ ਹੀ ਨਹੀਂ ਕੀਤੀ। ਤੁਸੀਂ ਤਾਂ ਜਦੋਂ ਮੰਗਦੇ ਹੋ, ਤੁਸੀਂ ਕਹਿੰਦੇ ਹੋ ਮੇਰੇ ਕੋਲ ਔਲਾਦ ਹੋਵੇ। ਤੁਸੀਂ ਜਦੋਂ ਮੰਗਦੇ ਹੋ, ਤੁਸੀਂ ਕਹਿੰਦੇ ਮੇਰੇ ਕੋਲ ਕਾਰ ਹੋਵੇ, ਮੇਰੇ ਕੋਲ ਘਰ ਹੋਵੇ, ਮੇਰੇ ਕੋਲ ਬੈਂਕ ਬੈਲੈਂਸ ਹੋਵੇ। ਤੁਸੀਂ ਕਦੀ ਪਰਮੇਸ਼ਵਰ ਜੀ ਨੂੰ ਕਿਹਾ ਹੀ ਨਹੀਂ, ਪ੍ਰਭੂ ਮੇਰੇ ਕੋਲ ਖੁਸ਼ੀ ਹੋਵੇ। ਜਦੋਂ ਤੁਸੀਂ ਪਰਮੇਸ਼ਵਰ ਜੀ ਦੇ ਕੋਲੋਂ ਖੁਸ਼ੀ ਮੰਗੋਗੇ, ਇਹ ਸਾਰੀਆਂ ਚੀਜ਼ਾਂ ਆਪੇ ਹੀ ਉਸ ਖੁਸ਼ੀ ਦੇ ਵਿੱਚ ਪਰਮੇਸ਼ਵਰ ਜੀ ਤੁਹਾਨੂੰ ਦੇ ਦੇਣਗੇ, ਕਿਉਂਕਿ ਵਚਨ 'ਚ ਲਿਖਿਆ, ਮੇਰੇ ਰਾਜ ਨੂੰ ਭਾਲੋ ਅਤੇ ਸਾਰੀਆਂ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਔਰ ਜਿਹੜੇ ਲੋਕੀ ਪਰਮੇਸ਼ਵਰ ਜੀ ਦੀ ਬਾਦਸ਼ਾਹਤ ਦੇ ਵਿੱਚ ਆ ਚੁੱਕੇ ਹਨ, ਉਹ ਕਦੇ ਵੀ ਉਦਾਸ ਨਹੀਂ ਹੁੰਦੇ, ਕਿਉਂਕਿ ਜਦੋਂ ਯਿਸੂ ਮਸੀਹ ਜੀ ਇਸ ਧਰਤੀ ਤੋਂ ਉਠਾਏ ਗਏ ਸੀ ਤੇ ਉਹਨਾਂ ਨੇ ਕਿਹਾ ਸੀ, ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਕਿਹਨੂੰ ਦਿੰਦਾ ਹਾਂ? ਤੁਹਾਨੂੰ ਦਿੰਦਾ ਹਾਂ। ਉਹਨੇ ਨਹੀਂ ਕਿਹਾ ਮੈਂ ਆਪਣੀ ਸ਼ਾਂਤੀ ਸਿਰਫ ਪ੍ਰਚਾਰਕਾਂ ਨੂੰ ਦਿੰਦਾ ਹਾਂ। ਉਹਨੇ ਨਹੀਂ ਕਿਹਾ ਮੈਂ ਆਪਣੀ ਸ਼ਾਂਤੀ ਸਿਰਫ ਪ੍ਰਾਰਥਨਾ ਕਰਨ ਵਾਲੇ ਯੋਧਿਆਂ ਨੂੰ ਹੀ ਦਿੰਦਾ ਹਾਂ, ਪਰ ਉਹਨੇ ਕਿਹਾ ਮੈਂ ਆਪਣੀ ਸ਼ਾਂਤੀ ਤੁਹਾਨੂੰ ਦਿੰਦਾ ਹਾਂ। ਔਰ ਯਿਸੂ ਮਸੀਹ ਜੀ ਦੀ ਸ਼ਾਂਤੀ ਦੇ ਵਿੱਚ ਕਿਸੇ ਤਰ੍ਹਾਂ ਦੀ ਉਦਾਸੀ ਨਹੀਂ ਹੈ। ਅਗਰ ਤੁਸੀਂ ਅੱਜ ਉਦਾਸ ਹੋ ਤੇ ਤੁਸੀਂ ਹਾਲੇ ਤੱਕ ਪਰਮੇਸ਼ਵਰ ਜੀ ਦੀ ਸ਼ਾਂਤੀ ਨੂੰ ਰਿਸੀਵ ਨਹੀਂ ਕੀਤਾ, ਜਿਹੜੀ ਉਹ ਜਦੋਂ ਇਸ ਧਰਤੀ ਤੋਂ ਉਠਾਏ ਗਏ ਸੀ ਤੁਹਾਨੂੰ ਦੇ ਕੇ ਗਏ। ਪਰ ਜਿਹੜੇ ਅੱਜ ਇਸ ਜਗ੍ਹਾ ਉੱਤੇ ਬੈਠੇ ਹੋਏ ਪਰਮੇਸ਼ਵਰ ਦੇ ਕੋਲੋਂ ਆਪਣੇ ਲਈ ਖੁਸ਼ੀ ਮੰਗਣਗੇ ਔਰ ਸ਼ਾਂਤੀ ਮੰਗਣਗੇ, ਪ੍ਰਭੂ ਜੀ ਉਹਨਾਂ ਨੂੰ ਉਹ ਸਾਮਰਥ ਦੇ ਨਾਲ ਭਰ ਦੇਣਗੇ ਜਿਹਦੇ ਵਸੀਲੇ ਉਹ ਆਪਣੀਆਂ ਸਾਰੀਆਂ ਹਾਲਤਾਂ ਦੇ ਵਿੱਚੋਂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਬਾਹਰ ਆ ਸਕਣਗੇ। ਹਾਲੇਲੂਇਆ, ਹਾਲੇਲੂਇਆ। ਜੇ ਤੁਹਾਡੇ ਕੋਲ ਘਰ ਨਹੀਂ ਹੈ ਤਾਂ ਤੁਸੀਂ ਕਹੋ, ਪ੍ਰਭੂ ਜੀ ਤੁਸੀਂ ਮੈਨੂੰ ਸ਼ਾਂਤੀ ਦਿਓ, ਕਿਉਂਕਿ ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤੇ ਬਣਾਉਣ ਵਾਲੇ ਦੀ ਜਿਹੜੀ ਮਿਹਨਤ ਹੈ ਉਹ ਵਿਅਰਥ ਹੈ। ਸੋ ਪਰਮੇਸ਼ਵਰ ਜੀ ਤੁਸੀਂ ਮੇਰੇ ਲਈ ਘਰ ਬਣਾਓ, ਕਿਉਂਕਿ ਪਰਮੇਸ਼ਵਰ ਸਿਰਫ ਤੁਹਾਡੇ ਲਈ ਇੱਥੇ ਹੀ ਘਰ ਬਣਾਉਣ ਦੀ ਸਾਮਰਥ ਨਹੀਂ, ਉਹ ਤਾਂ ਤੁਹਾਡੇ ਲਈ ਇੰਨਾ ਪਿਆਰ ਕਰਦੇ ਹਨ। ਉਹਨੇ ਕਿਹਾ ਮੈਂ ਜਾਂਦਾ ਹਾਂ ਔਰ ਉੱਥੇ ਪਿਤਾ ਦੇ ਘਰ ਵਿੱਚ ਤੁਹਾਡੇ ਲਈ ਸਥਾਨ ਤਿਆਰ ਕਰਦਾ ਹਾਂ ਕਿ ਜਦ ਤੁਸੀਂ ਆਓ ਤੇ ਅਸੀਂ ਆਰਾਮ ਨਾਲ ਉਸ ਜਗ੍ਹਾ ਦੇ ਉੱਤੇ ਰਹਿ ਸਕੀਏ। ਸੋ ਜਿਹੜਾ ਪਰਮੇਸ਼ਵਰ ਤੁਹਾਡੇ ਲਈ ਸਵਰਗ ਵਿੱਚ ਘਰ ਬਣਾ ਸਕਦਾ ਹੈ, ਉਹ ਇਸ ਧਰਤੀ ਤੇ ਜ਼ਰੂਰ ਤੁਹਾਡੀਆਂ ਪ੍ਰਾਰਥਨਾਵਾਂ ਨੂੰ ਸੁਣੇਗਾ। ਤੁਸੀਂ ਸਿਰਫ ਨਿਹਚਾ ਕਰਨੀ ਹੈ ਕਿ ਜੋ ਵੀ ਅੱਜ ਅਸੀਂ ਇਸ ਸਥਾਨ ਦੇ ਉੱਤੇ ਪ੍ਰਾਰਥਨਾ ਕਰਕੇ ਮੰਗਾਂਗੇ, ਸਾਡੇ ਲਈ ਉਹੀ ਹੋ ਜਾਊਗਾ, ਕਿਉਂਕਿ ਵਚਨ ਵਿੱਚ ਐਨ ਇਦਾਂ ਹੀ ਲਿਖਿਆ ਹੈ, ਜੋ ਵੀ ਕੁਝ ਤੁਸੀਂ ਪ੍ਰਾਰਥਨਾ ਕਰਕੇ ਨਿਹਚਾ ਦੇ ਨਾਲ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗੋਗੇ, ਉਹੀ ਤੁਹਾਡੇ ਲਈ ਹੋ ਜਾਊਗਾ, ਉਹੀ ਤੁਹਾਡੇ ਲਈ ਹੋ ਜਾਊਗਾ। ਸਿਰਫ ਬਿਮਾਰ ਹੀ ਚੰਗੇ ਨਹੀਂ ਹੋਣਗੇ, ਸਗੋਂ ਤੁਹਾਡੇ ਕਰਜ਼ੇ ਮਾਫ ਹੋ ਰਹੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਹੜੇ ਪਤੀ ਪਤਨੀਆਂ ਦੇ ਰਿਸ਼ਤੇ ਖਰਾਬ ਹੋ ਚੁੱਕੇ ਹਨ, ਉਹ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਸੁਧਰ ਰਹੇ ਹਨ ਔਰ ਉਹ ਇਕੱਠੇ ਹੋ ਰਹੇ ਹਨ। ਜਿਨ੍ਹਾਂ ਦੇ ਘਰ ਟੁੱਟ ਚੁੱਕੇ ਹਨ ਔਰ ਨਸ਼ਿਆਂ ਨੇ ਨਾਸ਼ ਕਰ ਦਿੱਤੇ ਹਨ, ਉਹ ਯਿਸੂ ਮਸੀਹ ਦੇ ਨਾਮ ਦੇ ਵਿੱਚ ਘਰ ਜਿਹੜੇ ਆ ਸ਼ਾਂਤੀ ਨਾਲ ਭਰ ਰਹੇ ਹਨ ਔਰ ਉਹ ਨਸ਼ਿਆਂ ਦੇ ਹਾਲਤ ਦੇ ਵਿੱਚੋਂ ਆਜ਼ਾਦ ਹੋ ਰਹੇ ਹਨ। ਹਰ ਉਹ ਕੰਮ ਹੋਵੇਗਾ ਜਿਸ ਕੰਮ ਦੇ ਲਈ ਅੱਜ ਤੁਸੀਂ ਨਿਹਚਾ ਕਰੋਗੇ, ਕਿਉਂਕਿ ਪ੍ਰਭੂ ਯਿਸੂ ਮਸੀਹ ਸਾਡੇ ਲਈ ਪੈਦਾ ਹੋਏ, ਸਾਡੇ ਲਈ ਮਰੇ ਔਰ ਸਾਡੇ ਲਈ ਮੁੜ ਕੇ ਜ਼ਿੰਦਾ ਹੋਏ, ਤਾਂ ਜੋ ਅਸੀਂ ਹਮੇਸ਼ਾ ਉਹਨਾਂ ਦੇ ਵਿੱਚ ਖੁਸ਼ ਰਹਿ ਸਕੀਏ। ਹਾਲੇਲੂਇਆ। ਕਿੰਨੇ ਜਣੇ ਖੁਸ਼ ਹਨ? ਹਾਲੇਲੂਇਆ, ਹਾਲੇਲੂਇਆ। ਆਪਣੇ ਮੂੰਹ ਨੂੰ ਖੋਲ ਦਿਓ ਪਰਮੇਸ਼ਵਰ ਜੀ ਦੇ ਅੱਗੇ ਔਰ ਮੰਗ ਲਓ। ਅੱਜ ਜੋ ਵੀ ਤੁਸੀਂ ਪ੍ਰਭੂ ਕੋਲੋਂ ਮੰਗਣਾ ਚਾਹੁੰਦੇ ਹੋ, ਅੱਜ ਤੁਹਾਡੇ ਲਈ ਉਹੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੋ ਜਾਵੇਗਾ। ਆਪਣੇ ਹੱਥਾਂ ਨੂੰ ਪਰਮੇਸ਼ਵਰ ਜੀ ਦੇ ਵੱਲ ਚੱਕੋ। ਮੈਂ ਪ੍ਰਾਰਥਨਾ ਕਰਦੀ ਹਾਂ, ਪ੍ਰਭੂ ਜੀ, ਮੇਰੇ ਜਿੰਨੇ ਵੀ ਭੈਣ ਭਰਾਵਾਂ ਨੇ ਇਸ ਜਗ੍ਹਾ ਦੇ ਉੱਤੇ ਆਪਣੇ ਹੱਥ ਚੁੱਕੇ ਹਨ, ਤੁਹਾਡੀ ਕਿਰਪਾ ਉਹਨਾਂ ਦੇ ਹੱਥਾਂ ਦੇ ਉੱਤੇ ਇਹੋ ਤਰ੍ਹਾਂ ਹੋਵੇ ਮੇਰੇ ਮਹਾਨ ਪਰਮੇਸ਼ਵਰ, ਜਦੋਂ ਰੋਗੀਆਂ ਦੇ ਉੱਤੇ ਹੱਥ ਲੱਗ ਜਾਣ, ਉਹ ਯਿਸੂ ਮਸੀਹ ਦੇ ਨਾਮ ਦੇ ਵਿੱਚ ਚੰਗੇ ਹੋ ਜਾਣ। ਪ੍ਰਭੂ, ਉਹ ਜਿਸ ਵੀ ਕੰਮ ਨੂੰ ਹੱਥ ਪਾਉਣ, ਯਿਸੂ ਮਸੀਹ ਦੇ ਨਾਮ ਦੇ ਵਿੱਚ ਸਫਲ ਹੋ ਜਾਣ। ਪ੍ਰਭੂ, ਜਦੋਂ ਇਹਨਾਂ ਹੱਥਾਂ ਨਾਲ ਆਪਣੇ ਬੱਚਿਆਂ ਨੂੰ ਛੂਣ, ਉਹ ਬੱਚੇ ਪ੍ਰਭੂ ਯਿਸੂ ਮਸੀਹ ਦੇ ਵਾਂਗ ਆਪਣੇ ਪਿਤਾ ਦੀ ਆਗਿਆਕਾਰੀ ਦੇ ਵਿੱਚ ਆ ਜਾਣ। ਮੇਰੇ ਮਹਾਨ ਪਰਮੇਸ਼ਵਰ, ਤੁਹਾਡੇ ਲੋਕ ਕਿਸੇ ਦੇ ਅੱਗੇ ਹੱਥ ਅੱਡਣ ਵਾਲੇ ਨਾ ਹੋਣ, ਸਗੋਂ ਆਪਣੇ ਹੱਥਾਂ ਨਾਲ ਦੂਜਿਆਂ ਦੀ ਮਦਦ ਕਰਨ ਵਾਲੇ ਹੋਣ। ਮੇਰੇ ਮਹਾਨ ਪਰਮੇਸ਼ਵਰ, ਅੱਜ ਬਿਮਾਰੀਆਂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਜਾਂਦੀਆਂ ਰਹਿਣ। ਹਾਲੇਲੂਇਆ। ਜਿਹੜੀਆਂ ਭੈਣਾਂ ਬੇ ਔਲਾਦ ਹਨ, ਉਹ ਆਪਣੇ ਹੱਥਾਂ ਨੂੰ ਆਪਣੇ ਪੇਟ ਦੇ ਉੱਤੇ ਰੱਖੋ। ਜਿਹੜੇ ਜਿਨ੍ਹਾਂ ਦੇ ਪੇਟ ਦੀਆਂ ਸਮੱਸਿਆਵਾਂ ਹਨ, ਉਹ ਆਪਣੇ ਹੱਥਾਂ ਨੂੰ ਆਪਣੇ ਪੇਟ ਦੇ ਉੱਤੇ ਰੱਖੋ, ਕਿਉਂਕਿ ਬੰਦ ਕੁੱਖਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁੱਲ ਰਹੀਆਂ ਹਨ। ਰਸੌਲੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਗਾਇਬ ਹੋ ਰਹੀਆਂ ਹਨ। ਪੱਥਰੀਆਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜਾ ਰਹੀਆਂ ਹਨ। ਹਰ ਤਰ੍ਹਾਂ ਦੀ ਪੇਟ ਦੀ ਬਿਮਾਰੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਖਤਮ ਹੋ ਰਹੀ ਹੈ। ਜਿਨ੍ਹਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਗਰਦਨ ਦੇ ਵਿੱਚ ਪ੍ਰੋਬਲਮ ਹੈ, ਉਹ ਆਪਣੇ ਹੱਥ ਆਪਣੀ ਗਰਦਨ ਦੇ ਉੱਤੇ ਰੱਖੋ। ਹਰ ਪ੍ਰਕਾਰ ਦਾ ਸਰਵਾਈਕਲ, ਹਰ ਪ੍ਰਕਾਰ ਦੀ ਗਰਦਨ ਦੀ ਦਰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਹੋ ਰਹੀ ਹੈ। ਇਸੇ ਘੜੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਚੰਗਿਆਈ ਹੋ ਰਹੀ ਹੈ। ਅਸੀਂ ਆਪਣੀ ਸ਼ਿਫਾ ਨੂੰ ਪਰਮੇਸ਼ਵਰ ਦੇ ਕੋਲੋਂ ਲੈ ਰਹੇ ਹਾਂ। ਪ੍ਰਭੂ, ਸੱਚਮੁੱਚ ਇਸ ਜਗ੍ਹਾ ਦੇ ਉੱਤੇ ਤੁਹਾਡਾ ਸਵਰਗ ਖੁੱਲਿਆ ਹੋਇਆ ਹੈ। ਸਵਰਗਦੂਤ ਇਸ ਜਗ੍ਹਾ ਦੇ ਉੱਤੇ ਆ ਰਹੇ ਹਨ, ਤੁਹਾਡੀਆਂ ਬੇਨਤੀਆਂ ਨੂੰ ਪਰਮੇਸ਼ਵਰ ਦੇ ਹਜ਼ੂਰ ਲੈ ਕੇ ਜਾ ਰਹੇ ਹਨ ਔਰ ਪਰਮੇਸ਼ਵਰ ਜੀ ਦੀ ਸ਼ਿਫਾ ਨੂੰ ਤੁਹਾਡੇ ਤੱਕ ਲੈ ਕੇ ਆ ਰਹੇ ਹਨ। ਕਰਜ਼ੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਮਾਫ ਹੋ ਰਹੇ ਹਨ। ਕਰਜ਼ੇ ਯਿਸੂ ਮਸੀਹ ਦੇ ਨਾਮ ਦੇ ਵਿੱਚ ਮਾਫ ਹੋ ਰਹੇ ਹਨ। ਔਰ ਅਸੀਂ ਪ੍ਰਾਰਥਨਾ ਕਰਦੇ ਹਾਂ, ਜਿਨ੍ਹਾਂ ਦੇ ਕਾਰੋਬਾਰ ਰੁਕੇ ਹੋਏ ਹਨ, ਜਿਨ੍ਹਾਂ ਦੀਆਂ ਦੁਕਾਨਾਂ ਹਨ, ਪਰ ਉਹਨਾਂ ਦੀ ਦੁਕਾਨਾਂ ਦੇ ਉੱਤੇ ਗਾਹਕੀ ਬਹੁਤ ਘੱਟ ਹੈ, ਜਦ ਉਹ ਯਿਸੂ ਮਸੀਹ ਦਾ ਨਾਮ ਲੈ ਕੇ ਆਪਣੀ ਦੁਕਾਨ ਦੀ ਸ਼ੁਰੂਆਤ ਕਰਨਗੇ, ਹੁਣ ਤੋਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਫਾਇਦੇ ਦੇ ਵਿੱਚ ਜਾਣਗੇ ਔਰ ਬਹੁਤ ਸਾਰੇ ਗਾਹਕ ਉਹਨਾਂ ਦੇ ਕੋਲ ਆਉਣਗੇ ਤਾਂ ਜੋ ਉਹ ਪਰਮੇਸ਼ਵਰ ਦੀ ਵਡਿਆਈ ਕਰ ਸਕਣ ਔਰ ਉਹ ਉਹ ਆਪਣੇ ਕਾਰੋਬਾਰ ਦੇ ਵਿੱਚ ਫਲਦਾਰ ਹੋਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਇਸ ਜਗ੍ਹਾ ਦੇ ਉੱਤੇ ਕੁਝ ਪੁਲਿਸ ਦੇ ਅਧਿਕਾਰੀ ਬੈਠੇ ਹੋਏ ਹਨ। ਜਦੋਂ ਨਿਹਚਾ ਕਰਨਗੇ ਤਾਂ ਪ੍ਰਭੂ ਉਹਨਾਂ ਦੇ ਅਹੁਦਿਆਂ ਨੂੰ ਤਰੱਕੀਆਂ ਦੇ ਰਹੇ ਹਨ, ਉਹਨਾਂ ਦੇ ਅਹੁਦੇ ਵੱਧ ਰਹੇ ਹਨ, ਉਹ ਆਪਣੀ ਪੋਸਟ ਤੋਂ ਇੱਕ ਸਟੈਪ ਉੱਚਾ ਹੋ ਰਹੇ ਹਨ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਜਿਨ੍ਹਾਂ ਦੇ ਬੱਚੇ ਬੁੱਧ ਦੇ ਵਿੱਚ ਕਮਜ਼ੋਰ ਹਨ, ਜਿਨ੍ਹਾਂ ਦੇ ਬੱਚੇ ਅਕਲ ਤੋਂ ਘੱਟ ਹਨ, ਵਚਨ 'ਚ ਲਿਖਿਆ ਹੈ, ਜਿਸ ਕਿਸੇ ਨੂੰ ਬੁੱਧ ਦਾ ਘਾਟਾ ਹੈ, ਉਹ ਮੇਰੇ ਕੋਲੋਂ ਮੰਗੇ ਤਾਂ ਮੈਂ ਉਹਨਾਂ ਨੂੰ ਦੇਵਾਂਗਾ। ਜਿਹੜੇ ਬੱਚੇ ਇਸ ਜਗ੍ਹਾ ਤੇ ਮੌਜੂਦ ਹਨ, ਉਹ ਯਿਸੂ ਮਸੀਹ ਦੇ ਨਾਮ ਦੇ ਵਿੱਚ ਮਸਹ ਕੀਤੀ ਹੋਈ ਬੁੱਧ ਨੂੰ ਰਿਸੀਵ ਕਰ ਰਹੇ ਹਨ। ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਨਾਂ ਦੇ ਉੱਤੇ ਪਰਮੇਸ਼ਵਰ ਦੀ ਕਿਰਪਾ ਬਹੁਤਾਇਤ ਨਾਲ ਹੋ ਰਹੀ ਹੈ। ਔਰ ਜਿਨ੍ਹਾਂ ਦੇ ਬੱਚੇ ਘਰਾਂ ਵਿੱਚ ਹਨ, ਜਦ ਉਹਨਾਂ ਦੇ ਪੇਰੈਂਟਸ ਆਪਣਾ ਹੱਥ ਜਾ ਕੇ ਉਹਨਾਂ ਦੇ ਸਿਰਾਂ ਦੇ ਉੱਤੇ ਰੱਖਣਗੇ, ਪ੍ਰਭੂ ਦੀ ਕਿਰਪਾ ਦੇ ਨਾਲ ਉਹਨਾਂ ਦੇ ਬੱਚੇ ਚੰਗੇ ਹੋ ਜਾਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ।
khojewala ਦੀ ਧਰਤੀ ਤੇ ਵਹਿੰਦਾ ਰੂਹਾਨੀਅਤ ਦਾ ਦਰਿਆ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਹੀ ਸੰਗਤਾਂ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਆਪਣੇ ਜੀਵਨ ਅੰਦਰ ਸੁੱਖ, ਆਰਾਮ ਅਤੇ ਸ਼ਾਂਤੀ ਨੂੰ ਪਾਇਆ ਹੈ। ਜੇ ਤੁਸੀਂ ਪਰੇਸ਼ਾਨ ਹੋ, ਦੁੱਖਾਂ ਦੇ ਵਿੱਚ ਹੋ, ਨਸ਼ਿਆਂ ਦੇ ਵਿੱਚ ਫਸੇ ਹੋ, ਤਾਂ ਦ ਓਪਨ ਡੋਰ ਚਰਚ khojewala ਹਰ ਐਤਵਾਰ ਅਤੇ ਹਰ ਵੀਰਵਾਰ ਸਤਸੰਗ ਦੇ ਵਿੱਚ ਆਓ। ਆਈਆਂ ਹੋਈਆਂ ਸੰਗਤਾਂ ਲਈ ਪਰਮੇਸ਼ਵਰ ਦੇ ਦਾਸ ਪਾਸਟਰ ਦਿਓਲ ਜੀ ਪ੍ਰਾਰਥਨਾ ਕਰਦੇ।
ਮੈਂ ਦੇਖ ਰਿਹਾ ਤਿੰਨ ਲੋਕਾਂ ਨੂੰ ਨਵਾਂ ਜੀਵਨ ਮਿਲ ਰਿਹਾ ਹੈ।
I can see three people getting life.
ਤਿੰਨ ਲੋਕਾਂ ਨੂੰ ਨਵਾਂ ਜੀਵਨ ਮਿਲ ਰਿਹਾ ਹੈ ਅਤੇ ਉਹਨਾਂ ਦੇ ਬੰਧਨਾਂ ਨੂੰ ਚੰਗੀ ਤਰ੍ਹਾਂ ਖੁੱਲਦਿਆਂ ਹੋਇਆਂ ਵੇਖ ਰਿਹਾ ਹਾਂ।
Three people getting new life. And I can see their bondages being opened.
ਨਿਰਾਸ਼ ਨਹੀਂ ਹੋਣਾ, ਤੁਹਾਡੇ ਬੰਧਨ ਟੁੱਟ ਗਏ ਹਨ।
Don't be sad. Your bondages are breaking.
ਉਠੋ ਅਤੇ ਆਜ਼ਾਦੀ ਲੈ ਲਓ।
Arise and be free.
ਕਰਜ਼ ਟੁੱਟ ਰਹੇ ਹਨ।
Oh, curses are being broken.
Very ਦੀਆਂ ਤਾਕਤਾਂ ਲੂਜ਼ ਹੋ ਰਹੀਆਂ ਹਨ।
The evil power is getting loose. And
ਨਸ਼ੇ ਦੀਆਂ ਤਾਕਤਾਂ ਟੁੱਟ ਰਹੀਆਂ ਹਨ।
all those things, addictions is being broken.
ਲੜਾਈਆਂ ਵਾਲੇ ਦੁਸ਼ਟ ਆਤਮਾ ਜਾ ਰਹੇ ਹਨ।
All those that bring fights in you is going away from your life.
ਪਰਮੇਸ਼ਰ ਤੁਹਾਨੂੰ ਬੱਚੇ ਦੇ ਰਹੇ ਹਨ
God is giving you kids.
ਜਿਨ੍ਹਾਂ ਨੂੰ ਬੱਚਿਆਂ ਦੀ ਜ਼ਰੂਰਤ ਹੈ।
All those who need.
ਅੱਖਾਂ ਦੀ ਪ੍ਰੋਬਲਮ ਵਾਲੇ ਠੀਕ ਹੋ ਰਹੇ ਹਨ।
All those with eye problem are being healed.
ਆਪਣੀਆਂ ਐਨਕਾਂ ਉਤਾਰ ਦਿਓ।
Kindly take off your spectacles.
ਪਰਮੇਸ਼ਰ ਤੁਹਾਡੇ ਨਾਲ ਹੈ।
God is
Pastor Deol does prayers for the people who are in the bondages of diseases or who are under stress, or rather they are binding with the chains of evil spirits.
Then they get rid of all evil things and they get deliverance and freedom in their lives. ਹਰ ਐਤਵਾਰ ਸਵੇਰੇ ਦਸ ਵਜੇ ਤੋਂ ਦੋ ਵਜੇ ਤੱਕ ਅਤੇ ਹਰ ਵੀਰਵਾਰ ਸਵੇਰੇ ਦਸ ਵਜੇ ਤੋਂ ਦੋ ਵਜੇ ਤੱਕ ਸਤਸੰਗ ਦੇ ਵਿੱਚ ਪ੍ਰਾਰਥਨਾ ਕਰਨ ਅਤੇ ਪ੍ਰਾਰਥਨਾ ਕਰਵਾਉਣ ਦੇ ਲਈ ਦ ਓਪਨ ਡੋਰ ਚਰਚ ਖੋਜੇਵਾਲਾ ਵਿੱਚ ਆਓ। ਪ੍ਰਾਰਥਨਾ ਕਰਵਾਉਣ ਦੇ ਲਈ ਸਾਡਾ ਪ੍ਰੇਅਰ ਟਾਵਰ ਦਾ ਨੰਬਰ ਅਠਾਨਵੇਂ ਸੱਤ ਛੱਬੀ ਪੈਂਤੀ ਦੋ ਪੈਂਹਠ, ਅਠਾਨਵੇਂ ਸੱਤ ਛੱਬੀ ਪੈਂਤੀ ਤਿੰਨ ਪੈਂਹਠ। You can find us on Facebook, Pastor Deol Khojewala. You can log in our website w w w dot khojewala church dot org. To get rejoice or happiness, subscribe us on Pastor Deol Khojewala, where Pastor Deolji preach with the guidance of Holy Spirit and deliver the message to the congregation. ਹਰ ਐਤਵਾਰ ਤੇ ਹਰ ਵੀਰਵਾਰ ਦ ਓਪਨ ਡੋਰ ਚਰਚ ਖੋਜੇਵਾਲਾ, ਜ਼ਿਲ੍ਹਾ ਕਪੂਰਥਲਾ, ਪੰਜਾਬ, ਪ੍ਰਾਰਥਨਾ ਕਰਨ ਤੇ ਪ੍ਰਾਰਥਨਾ ਕਰਵਾਉਣ ਦੇ ਲਈ ਆਓ।